ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਸੰਗਤ ਜੀਓ, ਆਓ ਗੁਰੂ ਸਾਹਿਬ ਦੀ ਬਖਸ਼ੀ ਹੋਈ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਸ਼ਹੀਦਾਂ ਦੀ ਹੋ ਰਹੀ ਆ, ਸ਼ਹਾਦਤ ਦੀ ਹੋ ਰਹੀ ਆ, ਤੇ ਜਿਨ੍ਹਾਂ ਦੀ ਯਾਦ 'ਚ ਅਸੀਂ ਇੱਥੇ ਇਕੱਤਰ ਹੋਏ ਆ, ਅੱਜ ਦੀ ਇਹ ਇਕੱਤਰਤਾ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ, ਇੱਕ ਕੌਮ ਦੇ ਸਾਡੇ ਮਹਾਨ ਸ਼ਹੀਦ, ਇਹੋ ਜਿਹੀ ਸ਼ਖਸੀਅਤ ਜਿਨ੍ਹਾਂ ਨੇ ਗੁਰਸਿੱਖੀ ਜੀਵਨ, ਹਾਲਾਂਕਿ ਮੈਂ ਤਾਂ ਇਹ ਤੋਂ ਵਾਂਝਾ, ਬੜੀਆਂ ਕਮੀਆਂ ਮੇਰੇ 'ਚ, ਬਾਈ ਜੀ ਸ਼੍ਰੀ deep sidhu ਸ਼੍ਰੀ ਅੱਗੇ ਲਾ ਰਹੇ ਆ, ਇੰਨੇ ਜੋਗੇ ਤਾਂ ਹੈ ਨਹੀਂ, ਇਸ ਜੋਗੇ ਵੀ ਨਹੀਂ ਵੀ ਆਪਾਂ ਸਾਡੀ ਸ਼ਹੀਦਾਂ ਦੀ ਗੱਲ ਕਰ ਸਕੀਏ ਜਾਂ ਸਾਡੇ ਗੁਰੂਆਂ ਦੇ ਫਲਸਫੇ ਦੀ ਗੱਲ ਕਰ ਸਕੀਏ। ਪਰ ਫਿਰ ਵੀ ਜਦੋਂ ਇਕੱਤਰ ਹੋਏ ਆ, ਗੱਲਾਂ ਬਾਤਾਂ ਕਰਨੀਆਂ, ਤਾਂ ਇੱਕ ਛੋਟੀ ਜਿਹੀ ਕੋਸ਼ਿਸ਼ ਜ਼ਰੂਰ ਕੀਤੀ ਜਾ ਸਕਦੀ ਹੈ ਉਹਨਾਂ ਨੂੰ ਯਾਦ ਕਰਨ ਦੀ, ਉਹਨਾਂ ਦੀ ਸ਼ਹਾਦਤ ਦੇ ਜਲੌ ਤੋਂ ਜਾਂ ਉਹ ਜਜ਼ਬੇ ਤੋਂ ਇਨਸਪਾਇਰ ਹੋਣ ਦੀ। ਸਾਨੂੰ ਵੀ ਕੁਛ ਆਪਦੇ ਆਪ 'ਚ ਅਸੀਂ ਜਿਹੜਾ ਉਹਦੇ ਤੋਂ ਕੁਛ ਲੈ ਕੇ ਅੰਦਰੂਨੀਕਰਨ ਕਰੀਏ ਉਹਨਾਂ ਸਿਧਾਂਤਾਂ ਦਾ, ਉਸ ਸ਼ਹਾਦਤ ਦੇ ਜਲੌ ਦਾ, ਕਿਉਂਕਿ ਸ਼ਹਾਦਤ ਇੱਕ ਬਖਸ਼ਿਸ਼ ਆ, ਗੁਰੂ ਦੀ ਬਖਸ਼ਿਸ਼ ਆ, ਜਿਹੜਾ ਆਪਦੇ ਕੋਲੇ ਗੁਰੂ ਨੇ ਰੱਖੀ ਹੁੰਦੀ ਆ। ਉਹ ਬਖਸ਼ਿਸ਼ ਕਿਸ ਰੂਹ ਤੇ ਕਰਨੀ ਆ, ਕਿਸੇ ਗਰੀਬ ਤੇ, ਕਿਸੇ ਬੱਕਰੀਆਂ ਚਾਰਨ ਵਾਲੇ ਬੰਦੇ ਤੇ ਵੀ ਹੋ ਸਕਦੀ ਆ ਤੇ ਕਿਸੇ ਰਾਜੇ ਤੇ ਵੀ ਹੋ ਸਕਦੀ ਆ। ਜਦੋਂ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ, ਇਹਨਾਂ ਦਾ ਆਪਾਂ ਨਾਂ ਲੈਂਦੇ ਆ, ਤੇ ਇਹਨਾਂ ਦੇ ਪਰਿਵਾਰ ਦੀ ਨੇੜਤਾ ਰਿਆਸਤ ਦੇ ਪਟਿਆਲੇ ਦੇ ਰਾਜੇ ਨਾਲ ਔਰ ਬਹੁਤ ਹੀ ਨੇੜ ਦਾ ਸੰਬੰਧ। ਇੱਕ ਪਾਸੇ ਇਦੋਂ ਪਹਿਲਾਂ ਜਿਹੜਾ ਇਤਿਹਾਸ ਚੱਲਿਆ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸ ਖਿੱਤੇ 'ਚ ਬਾਬਾ ਬੰਦਾ ਸਿੰਘ ਬਹਾਦਰ ਨੇ ਮੁਜ਼ਾਹਰਿਆਂ ਨੂੰ ਜ਼ਮੀਨਾਂ ਦੇ ਕੇ ਮਾਲਕ ਬਣਾਤਾ। ਪਰ ਇਹਨਾਂ ਰਿਆਸਤਾਂ 'ਚ ਜਿਹੜੇ ਕਿਸਾਨ ਸੀ, ਜਿਨ੍ਹਾਂ ਨੂੰ ਮੁਜ਼ਾਹਰੇ ਕਿਹਾ ਜਾਂਦਾ ਸੀ ਉਸ ਵੇਲੇ, ਉਹਨਾਂ ਕੋਲੇ ਮਲਕੀਅਤ ਨਹੀਂ ਆਈ ਸੀ। ਸੋ ਫਿਰ ਪਰਜਾ ਮੰਡਲ ਲਹਿਰ ਉੱਠੀ, ਉਹਦੇ ਮੁਖੀ ਜਾਂ ਇੱਕ ਵੱਡੇ ਨਾਵਾਂ ਚੋਂ ਪਰਜਾ ਮੰਡਲ ਲਹਿਰ ਦੇ ਰਾਜੇ ਦੇ ਨਾਲ ਨੇੜਤਾ ਹੋਣੀ, ਤੇ ਉਸ ਵੇਲੇ ਜਿਹੜੇ ਮੁਜ਼ਾਹਰੇ ਸੀ, ਜਿੰਨੀ ਫਸਲ ਹੋਣੀ ਉਹਦਾ 1/6, ਛੇਵਾਂ ਹਿੱਸਾ ਰੱਖ ਕੇ ਸਾਰਾ ਰਿਆਸਤ ਨੂੰ ਦਿੰਦੇ ਸੀ।
ਸੋ ਰਾਜੇ ਦੇ ਵਿਰੋਧੀ ਬਗਾਵਤ ਕਰ ਦੇਣੀ ਤੇ ਇੱਥੋਂ ਤੱਕ ਗੱਲ ਚਲੀ ਜਾਣੀ ਵੀ ਉਹਨੂੰ, ਉਸ ਰਿਆਸਤ ਦੇ ਰਾਜੇ ਨੂੰ, ਇਹਨਾਂ ਨੂੰ ਜੇਲ੍ਹ 'ਚ ਸਿੱਟਣਾ ਪਿਆ। ਤੇ ਜੇਲ੍ਹ 'ਚ ਇੱਕ ਪਾਸੇ ਰਿਸ਼ਤੇਦਾਰੀ ਆ, ਪਰ ਜਦੋਂ ਸਿੱਖੀ ਸਿਧਾਂਤ ਤੇ ਗੁਰਸਿੱਖੀ ਜੀਵਨ ਸਾਹਮਣੇ ਪਿਆ ਹੋਵੇ ਤੇ ਗੁਰੂ ਦੇ ਸਿਧਾਂਤ ਤੋਂ ਪ੍ਰੇਰਨਾ ਲਈ ਜਾਂਦੀ ਆ, ਫਿਰ ਰਿਸ਼ਤੇਦਾਰੀ ਤੀਜੇ ਚੌਥੇ ਥਾਂ ਤੇ ਜਾ ਕੇ ਆਉਂਦੀ ਆ। ਉਦੋਂ ਪਹਿਲਾਂ ਤਾਂ ਗੁਰੂ, ਕੌਮ ਤੇ ਸਿਧਾਂਤਾਂ ਤੇ ਪਹਿਰਾ ਦੇਣ ਦਾ ਜਿਹੜਾ ਇੱਕ ਜਜ਼ਬਾ ਉਹ ਪਿਆ ਹੁੰਦਾ। ਹੁਣ ਕਿਵੇਂ ਸ਼ਹਾਦਤ ਗੁਰੂ ਨੇ ਆਪਦੇ ਕੋਲੇ ਰੱਖੀ ਹੁੰਦੀ ਆ, ਜੇਲ੍ਹ 'ਚ ਸਿੱਟਤਾ। ਜੇਲ੍ਹ 'ਚ ਜਿਹੜਾ ਜ਼ਾਲਮ ਧਿਰ ਆ, ਜਿਹੜਾ ਰਾਜਾ, ਹੁਣ ਉਹਨੇ ਵੀ ਰਿਸ਼ਤੇਦਾਰੀ ਨਹੀਂ ਨਿਭਾਈ, ਕਿਉਂਕਿ ਉਹਨੇ ਆਪਦਾ ਧਰਮ ਨਿਭਾਇਆ। ਉਹਨੇ ਫਿਰ ਅੱਤ ਦੇ ਤਸੀਹੇ ਦਿੱਤੇ। ਇਧਰ ਸਿਦਕ ਤੇ ਕਾਇਮ ਰਹੇ ਤੇ ਉਹਨਾਂ ਤਸੀਹਿਆਂ ਦੇ ਵਿੱਚ ਆਪਦੇ ਸਿਦਕ ਨੂੰ ਤੇ ਸਿਰੜ ਨੂੰ ਮੁੱਖ ਰੱਖ ਕੇ ਸ਼ਹਾਦਤ ਦੇ ਗਏ। ਹੁਣ ਅਗਲੀ ਗੱਲ ਦੇਖੋ, ਆਪਾਂ ਕਿਉਂ ਇਹ ਗੱਲ ਕਰ ਰਹੇ ਹਾਂ, ਕਿਉਂ ਇਹਨਾਂ ਸ਼ਖਸੀਅਤਾਂ ਤੋਂ, ਇਹਨਾਂ ਰੂਹਾਂ ਤੋਂ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਆ। ਉਸ ਵੇਲੇ ਦੀ ਸਰਕਾਰ ਦੀ ਜਿਹੜੀ ਧਿਰ ਸੀ, ਉਹਨਾਂ ਨੇ ਫਿਰ ਝੂਠ ਸਿਰਜੇ ਵੀ ਇਹਨਾਂ ਨੇ ਤਾਂ ਜੇਲ੍ਹ 'ਚ ਕੋਈ ਗੜਵੀ ਵਾਲੀ ਗੱਲ ਚੱਕਤੀ। ਕਿਉਂ? ਕਿਉਂਕਿ ਸ਼ਹਾਦਤ ਦਾ ਜਿਹੜਾ ਜਲੌ ਹੁੰਦਾ ਨਾ, ਉਹਦੇ ਤੋਂ ਡਰਦੇ ਆ। ਉਹਨਾਂ ਨੂੰ ਰਿਡਿਕਿਊਲ ਕਰਨਾ ਵੀ ਇਹਨਾਂ ਸ਼ਖਸੀਅਤਾਂ ਨੂੰ ਜਿੰਨਾ ਨੀਵਾਂ ਦਿਖਾ ਸਕੀਏ ਅਸੀਂ ਦਿਖਾਈਏ। ਜੇ ਇਹਨਾਂ ਦਾ ਸ਼ਹਾਦਤ ਦਾ ਜਲੌ ਲੋਕਾਂ ਦਾ ਹੀ ਚਲਾ ਗਿਆ, ਫਿਰ ਇਹੀ ਗੱਲ 'ਚ ਪ੍ਰੇਰਨਾ ਪਈ ਹੁੰਦੀ ਹੈ। ਤੇ ਆਮ ਤੌਰ ਤੇ ਨਾ ਸਾਡੇ ਸਮਝ ਨਹੀਂ ਆਉਂਦੀ ਵੀ ਜਦੋਂ ਅਸੀਂ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੁੰਨੇ ਆ, ਜਦੋਂ ਸਾਡੇ ਢਾਡੀ ਜਥੇ ਇੱਥੇ ਵਾਰਾਂ ਸੁਣਾਉਂਦੇ ਆ, ਸਾਡੇ ਸਿੰਘ ਸ਼ਹੀਦਾਂ ਦੀ ਗੱਲ ਕਰਦੇ ਆ, ਸਾਡੇ ਗੁਰੂਆਂ ਦੀ ਗੱਲ ਕਰਦੇ ਆ, ਤੇ ਸਾਡੇ ਅੰਦਰ ਕਿਹੜੀ ਚਿਣਗ ਪੈਦਾ ਹੋ ਜਾਂਦੀ ਆ, ਇਹ ਸਾਨੂੰ ਵੀ ਨਹੀਂ ਪਤਾ ਲੱਗਦਾ, ਕਿਉਂਕਿ ਸਬਕੌਂਸ਼ੀਅਸ ਮਾਈਂਡ ਆ ਜਿਹੜਾ, ਅਵਚੇਤਨ ਮਨ, ਅਸੀਂ ਇਹ ਗੱਲਾਂ ਉੱਥੇ ਗ੍ਰਹਿਣ ਕਰ ਜਾਂਦੇ ਆ, ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਅਸੀਂ ਗ੍ਰਹਿਣ ਵੀ ਕਰ ਗਏ। ਕਈ ਵਾਰੀ ਜਦੋਂ ਕੋਈ ਸੰਘਰਸ਼ ਉੱਠਦਾ, ਕਿਸਾਨੀ ਸੰਘਰਸ਼ ਉੱਠਿਆ, ਸਾਰਾ ਪੰਜਾਬ ਉੱਠ ਖੜਿਆ। ਕਈਆਂ ਨੂੰ ਤਾਂ ਕੋਈ ਕਿਸਾਨੀ ਨਾਲ ਉਹਨਾਂ ਦਾ ਸਰੋਕਾਰ ਵੀ ਨਹੀਂ ਸੀ, ਉਹ ਵੀ ਉੱਠ ਖੜੇ, ਤੁਰ ਪਏ। ਮੇਰੇ ਵਰਗੇ ਬੰਬੇ ਛੱਡ ਕੇ ਇੱਥੇ ਆ ਗਏ। ਔਰ ਤੁਸੀਂ ਇਹਦਾ ਕੀ ਜਵਾਬ ਦਿਓਗੇ? ਕੋਈ ਵਿਆਖਿਆ ਕੀਤੀ ਜਾ ਸਕਦੀ ਹੈ ਕੀ ਚੀਜ਼ ਚਲਾ ਰਹੀ ਹੈ ਸਾਨੂੰ? ਸਭ ਕੁਝ ਇੱਕ ਇਸ ਅਦ੍ਰਿਸ਼ ਦੁਨੀਆ 'ਚ ਚੱਲ ਰਿਹਾ, ਸਾਨੂੰ ਪਤਾ ਨਹੀਂ ਕਿੱਥੇ ਚੱਲ ਰਿਹਾ, ਅਸੀਂ ਕਿਉਂ ਤੁਰ ਰਹੇ ਹਾਂ ਇੱਥੋਂ ਟਰੈਕਟਰਾਂ ਤੇ, ਟਰਾਲੀਆਂ ਤੇ, ਉੱਥੇ ਤੰਬੂ ਗੱਡ ਕੇ ਸੜਕਾਂ ਤੇ ਬੈਠੇ ਹਾਂ। 1.5 ਸਾਲ ਸਾਡੇ ਬਜ਼ੁਰਗ ਕਿਸਾਨ ਬੈਠੇ ਰਹੇ, ਵਿੱਚੇ ਲਾਲ ਕਿਲੇ ਨੂੰ ਹੋ ਗਏ, ਲਾਲ ਕਿਲੇ ਤੇ ਜਾ ਕੇ ਖਾਲਸਾਈ ਨਿਸ਼ਾਨ ਸਾਹਿਬ ਵੀ ਚੜ੍ਹਾਏ। ਕਿੱਥੋਂ ਆਇਆ ਜਜ਼ਬਾ? ਠੀਕ ਹੈ, ਬੜਾ ਕੁਝ ਝੱਲਿਆ, ਉਹੀ ਗੱਲ।
ਇਹੀ ਚੀਜ਼ ਅਵਚੇਤਨ ਮਨ, ਜਿੱਥੇ ਉਹ ਸ਼ਹਾਦਤ ਦੇ ਜਲੌ ਆ ਕੇ ਘਰ ਕਰਦੇ ਆ, ਉਹ ਚਲਾਉਂਦੀ ਆ ਸਾਨੂੰ ਚੀਜ਼ ਅੰਦਰੋਂ। ਫਿਰ ਇਹਦੀ ਜੇ ਕੋਈ ਵਿਆਖਿਆ ਦੇ ਸਕਦਾ, ਉਹ ਵਿਆਖਿਆ ਦਿੱਤੀ ਹੋਈ ਨਹੀਂ ਜਾ ਸਕਦੀ। ਵਿਆਖਿਆ ਤਾਂ ਜਿਹੜੀਆਂ ਗਿਣਤੀਆਂ ਮਿਣਤੀਆਂ ਦੀ ਦਿੱਤੀ ਜਾ ਸਕਦੀ ਹੈ, ਜਿੱਥੇ ਸਾਇੰਸ ਖੜਦੀ ਆ ਕੇ। ਸਾਇੰਸ ਦੀ ਲਿਮਿਟੇਸ਼ਨ ਹੀ ਇੱਥੇ ਖਤਮ ਹੋ ਜਾਂਦੀ ਹੈ। ਇਦੋਂ ਅਗਲੀ ਜਿਹੜੀ ਜਿਹਨੂੰ ਕਹਿੰਦੇ ਆ ਸਬਕੌਂਸ਼ੀਅਸ ਮਾਈਂਡ, ਉਹਦੀ ਵਿਆਖਿਆ, ਜੋ ਕੁਝ ਅਸੀਂ ਉੱਥੇ ਗ੍ਰਹਿਣ ਕੀਤਾ ਉਹਦੀ ਵਿਆਖਿਆ, ਉਹਦਾ ਫਿਰ ਕੋਈ ਧਰਮੀ ਬੰਦਾ ਹੀ ਦੇ ਸਕਦਾ। ਉਹਦਾ ਜਿਹੜਾ ਆਪਦੇ ਇੱਕ ਵੱਡੇ ਅਕੀਦਿਆਂ ਨੂੰ ਮੂਹਰੇ ਰੱਖ ਕੇ ਚੱਲਦਾ ਉਹੀ ਦੇ ਸਕਦਾ, ਦੂਜੇ ਨਹੀਂ ਦੇ ਸਕਦੇ। ਆਪਣੇ ਨਾਲ ਕੀ ਕੀਤਾ? ਸਾਰਿਆਂ ਨਾਲ। ਜਿਹੜਾ ਕੋਈ ਮਾੜਾ ਜਿਹਾ ਮੂਹਰੇ ਆਉਂਦਾ, ਉਹ ਗਦਾਰ, ਉਹ ਫਲਾਨਾ ਪਲਾਂਟਡ ਬੰਦਾ, ਵੀ ਗਦਾਰ ਤੇ ਪਲਾਂਟਡ ਬੰਦੇ ਇਹੋ ਜਿਹੇ ਹੁੰਦੇ ਆ। ਔਰ ਤੁਹਾਡੀ ਮਾਨਸਿਕਤਾ, ਸਾਡੀ ਸਾਰਿਆਂ ਦੀ ਮਾਨਸਿਕਤਾ ਘੜਨੀ ਹੁੰਦੀ ਆ, ਉਹਦੇ ਲਈ ਇਹਨਾਂ ਕੋਲੇ ਸਾਰੇ ਟੂਲ ਆ। ਸੋ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਸ਼ਹਾਦਤ ਦਿੱਤੀ, ਕਿੱਡਾ ਵੱਡਾ ਝੂਠ ਫੈਲਾਇਆ ਗਿਆ। ਔਰ ਇੱਕ ਨਹੀਂ, ਬਹੁਤ ਝੂਠ ਫੈਲਾਏ ਗਏ, ਸਾਲਾਂ ਬੱਧੀ ਚੱਲਦੇ ਰਹੇ ਵੀ ਉੱਥੇ ਕੀ ਲੋੜ ਸੀ ਜਾਣ ਦੀ। ਜਿਵੇਂ ਸਾਡਾ ਗੁਰਦੁਆਰਾ ਸਾਹਿਬ ਤੇ ਮੰਦਿਰ ਇੱਕੋ ਹੀ ਫਲਸਫਾ, ਫਿਰ ਤਾਂ ਸਾਨੂੰ ਜੇ ਮੰਦਿਰ ਦੀ ਤਰ੍ਹਾਂ ਹੀ ਪੂਜਣਾ ਹੁੰਦਾ। ਗੱਲ ਇਹ ਨਹੀਂ ਆ, ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਆਪਾਂ ਕਿਸੇ ਨੂੰ ਨਿੰਦਦੇ ਨਹੀਂ, ਪਰ ਸਿਧਾਂਤ ਦਾ ਫਰਕ ਦੇਖੋ। ਸਿੱਖੀ ਜਿਹੜੀ ਆ ਉਹ ਦੇਗ ਤੇ ਤੇਗ ਦਾ ਫਲਸਫਾ, ਇਹ ਪੈਕੇਜ ਆ ਇੱਕ। ਸਿੱਖੀ ਇਕੱਲੀ ਦੇਗ ਜਾਂ ਲੰਗਰ ਲਾਉਣ ਦਾ ਫਲਸਫਾ ਨਹੀਂ ਆ ਵੀ ਇਕੱਲੇ ਲੰਗਰ ਲਾਈ ਜਾਓ, ਅਸੀਂ ਇਕੱਲੇ ਲਾਂਗਰੀ ਥੋੜੀ ਆ। ਸੋ ਫਿਰ ਕਿਉਂ ਸਾਡੇ ਬਜ਼ੁਰਗ, ਸਾਡੇ ਸਿੰਘ ਸ਼ਹੀਦ ਇਹ ਗੱਲਾਂ ਸਿਰਜ ਗਏ ਵੀ ਘਰ ਦਰ ਤੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ। ਇਹ ਪੈਕੇਜ ਆ ਇੱਕ। ਇਹ ਨਹੀਂ ਆ ਵੀ ਇਕੱਲੇ ਲੰਗਰ ਲਾ ਲਈਏ ਅਸੀਂ। ਇਕੱਲੇ ਲੰਗਰ ਜਦੋਂ ਤੱਕ ਲਾਉਣੇ ਆ ਬੜੇ ਖੁਸ਼ ਹੁੰਦੇ ਆ, ਸਰਹੱਦਾਂ ਤੇ ਜਾ ਕੇ ਲੜਦੇ ਆ ਬੜੇ ਖੁਸ਼ ਹੁੰਦੇ ਆ। ਆ ਚੀਨ ਵਾਲਿਆਂ ਨੇ ਮਾੜੇ ਜਿਹੇ ਖਿੱਚੇ ਸੀ, ਜਦੋਂ ਸਾਡੀ ਸਿੱਖ ਰੈਜੀਮੈਂਟ ਗਈ ਨਿਸ਼ਾਨ ਸਾਹਿਬ ਲਾ ਕੇ, ਕਿਵੇਂ ਦੇਸ਼ ਭਗਤੀ ਦੇ ਸੋਹਲੇ ਗਾਏ ਗਏ, ਕਿਵੇਂ ਖੁਸ਼ ਹੋਏ ਵੀ ਵੇਖੋ ਚੱਲੇ ਆ ਸਿੱਖ। ਜਿੱਦੇ ਹੱਕ ਮੰਗਣ ਗਏ, ਤੁਹਾਡੇ ਨਾਲ 84 ਵਾਪਰ ਜੂ, ਤੁਹਾਨੂੰ ਅਸੀਂ ਤੁਹਾਡੀਆਂ ਨਸਲਾਂ ਮਿਟਾ ਦਾਂਗੇ। ਇਹ ਹੋਇਆ ਸਾਡੇ ਨਾਲ 26 ਜਨਵਰੀ ਨੂੰ। ਤੇ ਜਿੱਦੇ ਮੋਦੀ ਆਇਆ ਇੱਥੇ, ਕੋਈ ਗਲਤੀ ਨਹੀਂ, ਸਾਡੀ ਕਿਸੇ ਦੀ ਗਲਤੀ ਨਹੀਂ, ਆਪੇ ਹੀ ਉਹ ਪੁਲ ਜੇ ਤੇ ਖੜ ਕੇ ਮੁੜ ਗਿਆ।
ਤੇ ਫੇਰ ਲੱਗ ਪਏ। ਅੱਛਾ, ਕਿਸੇ ਨੇ ਉਹਦੇ ਵੱਲ ਓਏ ਤੱਕ ਨਹੀਂ ਕਿਹਾ, ਫੇਰ ਲੱਗ ਪਏ, ਤੁਹਾਡੀਆਂ ਨਸਲਾਂ ਮਿਟਾ ਦਾਂਗੇ ਜੇ ਮੋਦੀ ਨੂੰ ਕੁਝ ਹੋ ਜਾਂਦਾ। ਵੀ ਯਾਰ ਤੁਰਿਆ ਫਿਰਿਆ ਸੀ, ਹੋ ਜਾਂਦਾ, ਜਿੱਦੇ ਕਰਨਾ ਉੱਦੇ ਕੌਮ ਨੇ ਦੱਸ ਕੇ ਥੋੜੀ ਕਰਨਾ। ਵੀ ਤੁਰਿਆ ਫਿਰੇ, ਤੁਸੀਂ ਝੂਠ ਤੇ ਝੂਠ ਸਿਰਜਦੇ ਹੋ, ਤੁਹਾਡੀਆਂ ਨਸਲਾਂ ਮਿਟਾ ਦਾਂਗੇ। ਜਿੱਦੇ ਆਪਦੇ ਹੱਕ ਮੰਗੋਗੇ, ਜਿੱਦੇ ਆਪਦਾ ਐਕਸਪ੍ਰੈਸ਼ਨ ਜ਼ਾਹਰ ਕਰੋਗੇ, ਇਹਨਾਂ ਨੇ ਇਹੀ ਕੁਝ ਸਿਰਜਣਾ। ਤੇ ਜਿਹੜੇ ਸਾਡੇ ਸ਼ਹੀਦ, ਜਿਹੜੀਆਂ ਸਾਡੀਆਂ ਉਹ ਸ਼ਖਸੀਅਤਾਂ ਜੋ ਲੋਕਾਂ ਦੇ ਹੱਕਾਂ ਲਈ ਲੜਦੀਆਂ, ਕੌਮ ਦੇ ਹੱਕਾਂ ਲਈ ਲੜਦੀਆਂ, ਉਹਨਾਂ ਨੂੰ ਰਿਡਿਕਿਊਲ ਕਰਦੇ ਆ, ਉਹਨਾਂ ਦੀ ਸ਼ਹਾਦਤ ਨੂੰ ਰੋਲਦੇ ਆ, ਖੋਰਦੇ ਆ। ਤੇ ਜੇ ਸਾਡੇ ਫਲਸਫੇ ਤੇ ਉਹ ਸ਼ਹਾਦਤਾਂ ਖੁਰ ਗਈਆਂ, ਫਿਰ ਸਾਡੇ ਪੱਲੇ ਕੀ ਰਹਿ ਗਿਆ? ਗੁਰੂ ਸਾਹਿਬ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਚਮਕੌਰ ਦੀ ਗੜ੍ਹੀ, ਚਮਕੌਰ ਦੀ ਗੜ੍ਹੀ ਤੋਂ ਮਾਛੀਵਾੜੇ ਦਾ ਜੰਗਲ, ਮਾਛੀਵਾੜੇ ਤੋਂ ਸ਼੍ਰੀ ਦਮਦਮਾ ਸਾਹਿਬ, ਇਹ ਸਫ਼ਰ 'ਚ ਸਭ ਕੁਝ ਹੀ ਪਿਆ। ਇੱਕ ਪਾਸੇ ਤਖਤ ਤੇ ਤਾਜ, ਉਹ ਨਹੀਂ ਰਿਹਾ, ਨਾ ਘੋੜਾ ਨਾ ਜੋੜਾ, ਨਾ ਪੈਰ 'ਚ ਜੋੜਾ ਉਹ ਰਿਹਾ, ਸਾਰਾ ਪਰਿਵਾਰ ਵਾਰਤਾ। ਤੇ ਜਿਹੜੀਆਂ ਅੱਜ ਦੀਆਂ ਗਿਣਤੀਆਂ ਮਿਣਤੀਆਂ ਲੋਕ ਲਾਉਂਦੇ ਆ ਵੀ ਯਾਰ ਇਹ ਕੀ ਕਰਨ ਦੀ ਲੋੜ ਸੀ, ਪਰ ਜੇ ਪਰਿਵਾਰ ਤੇ ਆਹ ਸਫ਼ਰ ਨਾ ਦਿਖਾਉਂਦੇ ਤੇ ਇਹ ਜਿਹੜੀ ਦੁਨਿਆਵੀ ਗੱਲਾਂ ਹੁੰਦੀਆਂ ਨਾ ਵੀ ਕੁਛ ਅਸੀਂ ਬਣਾ ਲਈਏ ਆਪਦਾ, ਚਾਰ ਪੈਸੇ ਹੋਣ, ਸਾਡੇ ਬੱਚੇ, ਸਾਡੀਆਂ ਆਉਣ ਵਾਲੀਆਂ ਨਸਲਾਂ ਸੁਖੀ ਹੋਣ। ਜੇ ਸਾਡਾ ਗੁਰੂ ਐਂ ਸੋਚਦਾ, ਫਿਰ ਪਰਿਵਾਰ ਤਾਂ ਬਚਾ ਜਾਂਦਾ, ਪਰ ਕੌਮ ਨਹੀਂ ਬਚਣੀ ਸੀ, ਫਿਰ ਮਿੱਥ ਨਹੀਂ ਸਿਰਜੇ ਜਾਣੇ ਸੀ। ਫਿਰ ਜਿਹੜੀ ਆਪਾਂ ਗੱਲ ਕਰ ਰਹੇ ਸੀ ਵੀ ਕਿਉਂ ਸੰਤ ਜਾ ਕੇ ਦਰਬਾਰ ਸਾਹਿਬ ਬੈਠੇ, ਸ਼ਹਾਦਤ ਕਿਸ ਤਰ੍ਹਾਂ ਦਿੱਤੀ ਜਾਂਦੀ ਆ, ਇਹ ਵੀ ਉਹਨਾਂ ਰੂਹਾਂ ਨੂੰ ਪਤਾ ਹੁੰਦਾ ਜਿਹੜੀਆਂ ਰੂਹਾਂ ਗੁਰੂ ਦੇ ਨਾਲ ਇੱਕ ਹੋ ਜਾਂਦੀਆਂ, ਗੁਰੂ ਵਰਗੀਆਂ ਹੋ ਜਾਂਦੀਆਂ। ਜੇ ਸ਼ਹਾਦਤ ਮਹਿਤਾ ਚੌਂਕ ਬੈਠ ਕੇ ਦਿੱਤੀ ਹੁੰਦੀ ਤਾਂ ਵੀ ਸਾਡੇ ਸਤਿਕਾਰਯੋਗ ਸ਼ਹੀਦ ਹੋਣੇ ਸੀ, ਪਰ ਜਿਹੜੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੈਠ ਕੇ ਸ਼ਹਾਦਤ ਦੇ ਕੇ ਸਿਰਜ ਗਏ, ਉਹ ਗੱਲ ਮਹਿਤਾ ਚੌਂਕ ਨਹੀਂ ਸਿਰਜੀ ਜਾਣੀ ਸੀ। ਜਿਹੜੀ ਗੱਲ ਬਾਬਾ ਦੀਪ ਸਿੰਘ ਜੇ ਸ਼ਹਾਦਤ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਦਿੰਦੇ ਤਾਂ ਵੀ ਸਾਡੇ ਸਤਿਕਾਰਯੋਗ ਸ਼ਹੀਦ ਹੋਣੇ ਸੀ, ਪਰ ਜਿਹੜੀ ਗੱਲ ਉਹ ਸਿਰਜ ਗਏ ਜਦੋਂ ਖੰਡਾ ਤੇ ਲੀਹ ਵਾਹ ਕੇ ਕਿਹਾ ਵੀ ਜਿਨ੍ਹਾਂ ਨੇ ਸਿਰ ਦੇਣੇ ਆ ਇੱਧਰ ਹੋ ਜਾਓ, ਤੇ ਸਾਰੇ ਟੱਪ ਗਏ। ਜਿਹੜੀ ਉਹ ਮਿੱਥ ਸਿਰਜ ਗਏ, ਉਹ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਨਹੀਂ ਗੱਲ ਸਿਰਜੀ ਜਾਣੀ ਸੀ, ਉਹ ਦਰਬਾਰ ਸਾਹਿਬ ਹੀ ਸਿਰਜੀ ਜਾਣੀ ਸੀ ਗੱਲ।
ਸੋ ਇਹਨਾਂ ਸ਼ਹੀਦਾਂ ਨੂੰ ਸਿੱਖੀ ਜਿਹੜੀ ਆ, ਜਾਂ ਅਸੀਂ ਇਹ ਕਹਿ ਲਈਏ ਸਪਿਰਚੁਅਲ ਵਰਲਡ ਆ ਜਿਹੜਾ, ਉਹ ਸੂਖਮ ਚ ਪਿਆ, ਸੂਖਮ ਦੀ ਖੇਡ ਆ, ਕਿਤੇ ਹੋਰ ਹੀ ਵਰਤ ਰਹੀ ਆ, ਕਿਤੇ ਹੋਰ ਹੀ ਉਹ ਵਰਤਾਰੇ ਵਰਤ ਰਹੇ ਆ, ਗੁਰੂ ਦੀ ਕਲਾ ਵਰਤ ਰਹੀ ਆ। ਜਦ ਪ੍ਰਤੱਖ ਜੇ ਕਹਿ ਦਈਏ ਕਿ ਉਹਨੂੰ ਹੀ ਦਿਖਦੀ ਆ ਜਿਹਦੀ ਉਹ ਸੂਖਮ ਦੀ ਅੱਖ ਹੁੰਦੀ ਆ। ਤੇ ਉਹ ਅੱਖ ਜਦੋਂ ਤੱਕ ਤੁਸੀਂ ਆ ਕੇ ਜਿੱਥੇ ਸਾਇੰਸ ਦੀ ਆਪਾਂ ਲਿਮਿਟੇਸ਼ਨ ਦੀ ਗੱਲ ਕੀਤੀ ਆ, ਉੱਥੇ ਉਦੋਂ ਗਾਂਹ ਵਾਲੀ ਸਫ਼ਰ ਜਾਂ ਜਰਨੀ ਨਹੀਂ ਸ਼ੁਰੂ ਕਰਦੇ, ਉਦੋਂ ਤੱਕ ਉਹ ਅੱਖ ਨਾਲ ਦੇਖਣਾ ਤੇ ਉਸ ਵਰਤਾਰਿਆਂ ਨੂੰ ਸਮਝਣਾ ਫਿਰ ਬੜਾ ਔਖਾ। ਸੋ ਇਸ ਕਰਕੇ ਸ਼ਹਾਦਤ ਦੀਆਂ ਰਮਜ਼ਾਂ ਸਾਡੇ ਕਿੱਥੋਂ ਸਮਝ ਆਉਣਗੀਆਂ? ਜੋ ਕੁਝ ਸਾਡੇ ਬਜ਼ੁਰਗ, ਇਹ ਸ਼ਖਸੀਅਤਾਂ, ਸਾਡੇ ਸਿੰਘ ਸ਼ਹੀਦ ਗੁਰੂ ਸਾਹਿਬ ਜੋ ਕਰ ਗਏ, ਜਿਹੜੇ ਮਿੱਥ ਸਿਰਜ ਗਏ, ਸਾਡੇ ਕਿੱਥੋਂ ਸਮਝ ਆਉਣਗੇ? ਅਸੀਂ ਬਹੁਤ ਦੂਰ ਤੁਰੇ ਫਿਰਦੇ ਹਾਂ। ਇਹ ਇੱਕ ਮੌਕਾ ਇਹੋ ਜਿਹਾ ਹੁੰਦਾ ਜਦੋਂ ਅਸੀਂ ਆਏ ਇਕੱਤਰਤਾ ਹੁੰਦੀ ਆ ਤੇ ਇਹ ਗੱਲਾਂ ਨੂੰ ਕਰਕੇ ਕੁਝ ਆਪਦੇ ਅੰਦਰੋਂ, ਕਿਉਂਕਿ ਸਾਡੇ ਅੰਦਰੋਂ ਚਿਣਗਾਂ ਤਾਂ ਉਹੀ ਪਈਆਂ, ਕਮਾਈਆਂ ਉਹਨਾਂ ਦੀਆਂ ਕੀਤੀਆਂ ਵਿਅਰਥ ਤਾਂ ਨਹੀਂ ਗਈਆਂ, ਉਹ ਅੰਦਰ ਪਈਆਂ ਸਾਡੇ। ਇਸ ਲਈ ਸੰਘਰਸ਼ ਲੜੀ ਗਏ, ਇਸ ਲਈ ਜਿਹੜੇ ਹੰਕਾਰ ਇੰਨਾ ਸੀ ਜਿਨ੍ਹਾਂ 'ਚ ਵੀ ਕਿਸੇ ਅੱਗੇ ਨਹੀਂ ਝੁਕਦੇ, ਕਸ਼ਮੀਰ ਵਾਲਿਆਂ ਨੂੰ ਸਾਰੀ ਕਸ਼ਮੀਰ ਨੂੰ ਰਾਤੇ ਰਾਤ ਬੰਦ ਕਰਕੇ ਖੂੰਜੇ ਚਲਾਤਾ। 370 ਜਦੋਂ ਚੱਕੀ ਆ, NRC ਵਾਲੇ ਜਿਹੜੇ ਅੰਦੋਲਨ ਕਰਦੇ ਸੀ ਉਹਨਾਂ ਨੂੰ ਕਿਵੇਂ ਕੁੱਟ-ਕੁੱਟ ਭਜਾਇਆ ਉੱਥੋਂ। ਪਰ ਜਦੋਂ ਸਾਡੇ ਵਾਲੇ ਜਾ ਕੇ ਅੜੇ, ਉਹ ਕਿੱਥੋਂ ਆਇਆ ਜਜ਼ਬਾ? ਕੋਈ ਤਾਂ ਇਤਿਹਾਸ। ਕਿਉਂ ਆਪਾਂ ਕਹਿੰਦੇ ਆ ਹੋਂਦ ਦੀ ਲੜਾਈ ਆ, ਲੜਾਈ ਬੰਦ ਤਾਂ ਨਹੀਂ ਹੋਈ। ਹੁਣ ਵੋਟਾਂ ਵਾਲੇ ਪਾਸੇ ਲਾਤੇ ਵੀ ਇੱਧਰ ਨੂੰ ਤੁਰੇ ਫਿਰੋ, ਕਿਸਾਨੀ ਵਾਲੇ ਮਸਲੇ ਭੁੱਲ ਗਏ, ਹੋਂਦ ਦੀ ਲੜਾਈ ਵੀ ਭੁੱਲ ਗਏ। ਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਇੱਥੇ ਆਪਰੇਟ ਕਰ ਰਹੀਆਂ, ਉਹ ਹੈਂਡ ਆਊਟਸ ਦੇ ਰਹੀਆਂ, ਹੈਂਡ ਆਊਟਸ ਦੇ ਰਹੀਆਂ ਵੀ 1000 ਰੁਪਇਆ ਅਸੀਂ ਦੇਵਾਂਗੇ ਜੀ, 2000 ਅਸੀਂ ਦੇਵਾਂਗੇ। ਕਿਸੇ ਕੋਲੇ ਕੋਈ ਵੱਡਾ ਵਿਜ਼ਨ ਨਹੀਂ ਤੇ ਲੋਕਾਂ ਨੂੰ ਵੀ ਨਹੀਂ, ਲੋਕਾਂ ਨੂੰ ਪਤਾ ਵੀ ਕੋਈ ਸਟਰਕਚਰਲ ਚੇਂਜ ਤਾਂ ਸਾਨੂੰ ਦੇ ਹੀ ਨਹੀਂ ਸਕਦੀਆਂ ਇਹ। ਅਸੀਂ ਆਪਦੇ ਫਾਇਦੇ ਦੇਖ ਲਈਏ, ਇਹ ਆਪਦੇ ਫਾਇਦੇ ਦੇਖੀ ਜਾਂਦੇ ਆ, ਉਹ ਆਪਦੇ ਇਮੀਡੀਏਟ ਇੰਟਰਸਟ ਦੇਖੀ ਜਾਂਦੇ ਆ। ਲੋਕਾਂ ਨੂੰ ਆਏਂ ਆ ਵੀ ਯਾਰ ਜਿੱਥੇ ਸਾਡਾ ਕੰਮ ਸਰਦਾ ਅਸੀਂ ਆਪਦਾ ਫਾਇਦਾ ਦੇਖੀਏ, ਕਿਉਂਕਿ ਕਿਸੇ ਨੇ ਇੰਪਲੋਇਮੈਂਟ ਜਨਰੇਸ਼ਨ ਦੀ ਗੱਲ ਕਰਦੇ ਆ ਵੀ ਰੋਜ਼ਗਾਰ ਦੇਵਾਂਗੇ, ਕਿਵੇਂ ਦੇਵੋਗੇ ਕਿਸੇ ਨੂੰ ਨਹੀਂ ਪਤਾ, ਕੋਈ ਬਲੂਪ੍ਰਿੰਟ ਨਹੀਂ ਆ।
ਜਿਹੜੇ ਸਾਡੇ ਸਰੋਤ ਆ ਉਹਨਾਂ ਦੀ ਮੈਨੇਜਮੈਂਟ, ਜਿਨ੍ਹਾਂ ਨੂੰ ਸਾਡੇ ਰਿਸੋਰਸਸ ਦੀ ਮੈਨੇਜਮੈਂਟ ਕਹਿੰਦੇ ਆ, ਉਹ ਕਿਵੇਂ ਕਰਨਗੇ ਉਹ ਵੀ ਨਹੀਂ ਪਤਾ, ਕਿਸੇ ਨੇ ਕੋਈ ਗੱਲ ਨਹੀਂ ਕੀਤੀ। Human resources, natural resources, asset management, ਸਾਡੇ ਜਿਹੜੇ ਸੂਬੇ ਕੋਲੇ ਕੁਝ ਇਹੋ ਜਿਹੀਆਂ ਚੀਜ਼ਾਂ ਜਿਹੜੇ ਸਾਡੇ ਐਸੈਟਸ ਆ, ਉਹਦੀ ਮੈਨੇਜਮੈਂਟ ਕੋਈ ਨਹੀਂ, ਕੋਈ ਗੱਲ ਹੀ ਨਹੀਂ ਕਰ ਰਿਹਾ। ਵਰਲਡ ਕਿਤੇ ਹੋਰ ਆਪਰੇਟ ਹੋ ਰਿਹਾ, ਸਾਡੀ ਇੱਥੋਂ ਦੀ ਸਿਆਸਤ ਹਜੇ ਪਤਾ ਨਹੀਂ ਕਿੱਥੇ ਫਿਰਦੀ ਆ। ਉਹੀ ਗਲੀਆਂ ਨਾਲੀਆਂ ਵਾਲੀ ਸਿਆਸਤ, ਇੱਕ ਲੰਗੜੀ ਫੌਜਦਾਰੀ ਵੀ ਕਿਹੜਾ ਇਹਨੂੰ ਸੀਐਮ ਬਣਾ ਦਿਓ। ਹੁਣ ਆ ਸਾਡੇ 25-25 ਸਾਲਾਂ ਤੋਂ ਉਹ ਤੋਂ ਉੱਤੇ ਬੰਦੀ ਸਿੰਘ ਬੈਠੇ ਆ ਜੇਲ੍ਹਾਂ 'ਚ, ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਕਿਸੇ ਪੋਲੀਟੀਕਲ ਪਾਰਟੀ ਨੇ ਆ ਕੇ, ਤੁਸੀਂ ਲਾਅ ਦੇ ਆਧਾਰ ਤੇ ਹੀ ਗੱਲ ਕਰ ਲਓ, ਅਸੀਂ ਤੁਹਾਨੂੰ ਲੀਗਲੀ ਤੇ ਮੋਰਲੀ, ਮੋਰਲ ਇਹਨਾਂ ਲਈ ਤਾਂ ਐਗਜ਼ਿਸਟ ਨਹੀਂ ਕਰਦਾ, ਪਰ ਆਪਾਂ ਤਾਂ ਇਹ ਗੱਲ ਕਰਦੇ ਹਾਂ ਵੀ ਤੁਸੀਂ ਸਾਨੂੰ ਲੀਗਲੀ ਵੀ ਸਾਡੇ ਨਾਲ ਬਹਿ ਜਾਓ, ਤੁਸੀਂ ਮੋਰਲੀ ਵੀ ਬਹਿ ਜਾਓ, ਅਸੀਂ ਦੋਨਾਂ ਹੀ ਗਰਾਊਂਡਸ ਤੇ ਤੁਹਾਨੂੰ ਕਨਵਿੰਸ ਕਰਾਂਗੇ ਵੀ ਉਹਨਾਂ ਨੂੰ ਕਿਉਂ ਛੱਡਣਾ ਚਾਹੀਦਾ। ਆਮ ਆਦਮੀ ਪਾਰਟੀ ਦੇ ਪੈਰ ਕਿਹਨੇ ਲਵਾਏ ਸਾਰੇ ਦੇਸ਼ 'ਚ? ਪੰਜਾਬ ਨੇ। 4 ਸੀਟਾਂ ਐਮਪੀ ਦੀਆਂ ਜਿਤਾ ਕੇ ਭੇਜੀਆਂ ਤੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਫਾਈਲ ਤੇ ਸਾਈਨ ਨਹੀਂ ਕੀਤੇ ਕੇਜਰੀਵਾਲ ਨੇ। ਕਿਉਂ? ਬਹੁਤ ਗਿਣਤੀ ਨੂੰ ਵੀ ਤਾਂ ਖੁਸ਼ ਕਰਨਾ, ਉੱਤੇ ਜਿਹੜੇ ਕੋਈ ਬੌਸਸ ਬੈਠੇ ਆ ਉਹਨਾਂ ਨੂੰ ਵੀ ਤਾਂ ਖੁਸ਼ ਕਰਨਾ। ਸਾਡੀ ਤਰਾਸਦੀ ਇਹ ਆ ਵੀ ਸਾਡੇ ਕੋਲੇ ਪੰਜਾਬ ਦੀ ਕੋਈ ਪੋਲੀਟੀਕਲ ਪਾਰਟੀ ਹੀ ਨਹੀਂ ਆ। ਜਿਹੜੇ ਹੈਗੇ ਆ ਉਹ ਕਦੇ ਖੜੇ ਨਹੀਂ। ਉਹਨਾਂ ਨੇ ਇੱਥੋਂ ਦਿੱਲੀ ਜਾ ਕੇ ਆਪਦੀ ਗੈਰਤ ਵੇਚਣੀ ਆ ਤੇ ਉੱਥੋਂ ਦੋ ਕੁ ਕੁਰਸੀਆਂ ਚੱਕ ਲਿਆਉਣੀਆਂ। ਉਹ ਕੁਰਸੀਆਂ ਇੰਨੀਆਂ ਮਹਿੰਗੀਆਂ ਪਈਆਂ ਪੰਜਾਬ ਨੂੰ ਵੀ ਅਸੀਂ ਜਿੱਥੇ ਅੱਜ ਆ ਕੇ ਖੜੇ ਆ ਉਹ ਇੱਕ ਦੋ ਕੁਰਸੀਆਂ ਦੀ ਬਦੌਲਤ ਹੀ ਆ। ਜੇ ਸਾਡੇ ਹੱਕ 'ਚ ਕੋਈ ਭੁਗਤਿਆ ਹੁੰਦਾ, ਉਹ ਪੰਜਾਬ ਸੈਂਟਰਿਕ ਗੱਲ ਕਦੇ ਕੀਤੀ ਹੋਈ ਨਹੀਂ। ਆਪਸ 'ਚ ਹੀ ਸਾਨੂੰ ਉਲਝਾ ਦੇਣਗੇ, ਆਪਸ 'ਚ ਹੀ ਲੜਾ ਦੇਣਗੇ। ਇੱਥੇ ਜਿਹੜੇ ਮਸਲੇ ਪੈਦਾ ਹੋਏ ਆ ਉਹ ਸਾਡੇ ਪੈਦਾ ਕੀਤੇ ਨਹੀਂ ਆ, ਲੋਕਾਂ ਦੇ ਪੈਦਾ ਕੀਤੇ ਮਸਲੇ ਨਹੀਂ ਆ, ਸਾਡੇ ਗਲਾਂ 'ਚ ਪਾਏ ਗਏ ਆ, ਕਿਉਂਕਿ ਇਹ ਸਿਸਟਮ ਦਿੱਲੀ ਤੋਂ ਚੱਲਦਾ ਤੇ ਸਾਡੇ ਗਲਾਂ 'ਚ ਪਾਇਆ ਗਿਆ। ਹੁਣ ਵੇਖਿਓ ਜਿਹੜੇ ਖੜੇ ਹੋਣਗੇ, ਜਿਹੜੇ ਵੱਡੇ ਵੱਡੇ ਨਾਅਰੇ ਦੇ ਕੇ ਖੜੇ ਹੋਣਗੇ ਵੀ ਅਸੀਂ ਲੜਾਂਗੇ ਲੜਾਈ। ਹੁਣ ਲੋਕਾਂ ਨੂੰ ਪਤਾ ਵੀ ਯਾਰ ਦਿੱਲੀ ਦੇ ਸਿਸਟਮ 'ਚ ਤੁਸੀਂ ਕੀ ਲੜਾਈ ਲੜ ਲਓਗੇ। ਜਦੋਂ ਜਿੱਤਣਗੇ ਨਹੀਂ ਫੇਰ ਲੋਕਾਂ ਨੂੰ ਗਾਲਾਂ ਵੀ ਤੁਸੀਂ ਭੇਡਾਂ ਹੀ ਹੋ, ਸਾਨੂੰ ਵੋਟਾਂ ਨਹੀਂ ਪਾਈਆਂ, ਸਾਨੂੰ ਜਿਤਾਇਆ ਨਹੀਂ, ਤੁਸੀਂ ਤਾਂ ਫੇਰ ਰਵਾਇਤੀ ਪਾਰਟੀਆਂ ਤੇ। ਲੋਕਾਂ ਨੂੰ ਪਤਾ ਯਾਰ ਤੁਹਾਡੇ 'ਚ ਤੇ ਰਵਾਇਤੀ ਪਾਰਟੀਆਂ 'ਚ ਜਾਂ ਕਿਸੇ 'ਚ ਕੋਈ ਫਰਕ ਨਹੀਂ।
ਸਭ ਨੇ ਚੱਲਣਾ ਦਿੱਲੀ ਤੋਂ ਹੀ ਆ। ਜਾਂ ਤਾਂ ਕੋਈ ਦਿੱਲੀ ਦੇ ਸਾਹਮਣੇ ਖੜਨ ਵਾਲਾ ਬੰਦਾ ਪੈਦਾ ਕਰੋ, ਉਹੋ ਜਿਹੀ ਕੋਈ ਪਾਰਟੀ ਪੈਦਾ ਕਰੋ, ਫਿਰ ਲੋਕ ਵੀ ਨਾਲ ਖੜਨਗੇ। ਉਹ ਕਿਸੇ 'ਚ ਦੀਂਹਦਾ ਨਹੀਂ ਆਪਾਂ ਨੂੰ। ਹੁਣ ਸਾਰਾ ਪੰਜਾਬ ਵੋਟਾਂ ਵੱਲ ਨੂੰ ਲੜਿਆ ਫਿਰਦਾ। ਕਿੱਥੇ ਗਈ ਕਿਸਾਨੀ, ਕਿੱਥੇ ਗਈ ਹੋਂਦ ਦੀ ਲੜਾਈ, ਕਿੱਥੇ ਗਈ ਲਖੀਮਪੁਰ ਖੀਰੀ ਵਾਲੇ ਮਸਲੇ, ਕਿੱਥੇ ਗਏ ਸਾਡੇ ਜਿਹੜੇ 700 ਜਾਨਾਂ, 750 ਜਾਨਾਂ ਆਪਾਂ ਕੁਰਬਾਨ ਕੀਤੀਆਂ। ਕੋਈ ਗੱਲ ਕਰ ਰਿਹਾ ਨਹੀਂ। ਤੇ ਇਹ ਨੈਰੇਟਿਵ ਸਿਰਜਣਾ ਇਹਨਾਂ ਨੂੰ ਆਉਂਦਾ, ਇਹਨਾਂ ਕੋਲੇ ਚੈਨਲ ਹੀ ਇੰਨੇ ਆ, ਉਹ ਇੱਕ ਮੁਹਿੰਮ ਹੀ ਚਲਾ ਦਿੰਦੇ ਆ, ਹੌਲੀ ਹੌਲੀ ਇੰਨਾ ਝੂਠ ਸਿਰਜ ਦਿੰਦੇ ਆ ਵੀ ਸਾਰਿਆਂ ਨੂੰ ਇਹ ਲੱਗਣ ਲੱਗ ਜਾਂਦਾ ਵੀ ਉਹ ਝੂਠ ਹੀ ਸੱਚ ਆ। ਸੋ ਕਾਮਯਾਬ ਇੱਥੇ ਉਹੀ ਹੁੰਦਾ ਜਿਹੜਾ ਝੂਠ ਨੂੰ ਫਿਰ ਸੱਚ ਦੀ ਤਰ੍ਹਾਂ ਬੋਲ ਜਾਂਦਾ। ਪਰ ਜੋ ਮਰਜ਼ੀ ਕਰੀ ਜਾਣ, ਜਦੋਂ ਤੱਕ ਅਸੀਂ ਇੱਥੋਂ ਪ੍ਰੇਰਨਾ ਲੈਂਦੇ ਰਹਾਂਗੇ, ਜਦੋਂ ਤੱਕ ਨਤਮਸਤਕ ਇੱਥੇ ਹੁੰਦੇ ਰਹਾਂਗੇ, ਇਹ ਹੋਂਦ ਦੀ ਲੜਾਈ ਤਾਂ ਜਾਰੀ ਹੈ। ਇਹ ਸਾਨੂੰ ਕਹਿੰਦੇ ਆ ਤੁਸੀਂ ਆਪਦੀ ਪਛਾਣ ਛੱਡੋ, ਅਸੀਂ ਕਹਿੰਦੇ ਆ ਤੁਸੀਂ ਆਪਦੀ ਜਿੱਦ ਛੱਡੋ, ਸਾਡੀ ਪਛਾਣ ਨਹੀਂ ਅਸੀਂ ਛੱਡ ਸਕਦੇ। ਇੱਥੇ ਤਾਂ ਪਤਾ ਨਹੀਂ, ਜਿਵੇਂ ਆਪਾਂ ਕਿਹਾ ਸ਼ਹਾਦਤਾਂ, ਬਖਸ਼ਿਸ਼ਾਂ, ਕਿਹਦੇ ਤੇ ਬਖਸ਼ਿਸ਼ ਕਰ ਦੇਣੀ ਆ ਗੁਰੂ ਨੇ, ਕਿਹਨੂੰ, ਕਿਸੇ ਬੱਕਰੀਆਂ ਚਾਰਨ ਵਾਲੇ ਨੂੰ ਸ਼ਹਾਦਤ ਦਾ ਉਹ ਜਿਹੜੀ ਬਖਸ਼ ਕਰਕੇ ਇੱਕ ਸਾਡਾ ਸ਼ਹੀਦ ਬਣਾ ਦੇਣਾ, ਕਿ ਕਿਸੇ ਬਹੁਤ ਅੱਤ ਦੇ ਅਮੀਰ ਬੰਦੇ ਨੂੰ ਵੀ ਉਹ ਬਖਸ਼ ਕਰਕੇ ਤੇ ਸਾਡਾ ਉਸ ਤਰ੍ਹਾਂ ਦਾ ਸ਼ਹੀਦ ਸਿਰਜ ਦੇਣਾ, ਉਹ ਮਿੱਥ ਸਿਰਜ ਦੇਣੇ। ਇਹ ਗੱਲ ਸਾਇੰਸ ਦੇ ਜਾਂ ਗਿਣਤੀਆਂ ਮਿਣਤੀਆਂ ਕਰਨ ਵਾਲਿਆਂ ਦੇ ਸਮਝ ਨਹੀਂ ਆ ਸਕਦੀ। ਪਰ ਇਹੀ ਜੱਦੋਜਹਿਦ ਆ, ਆਪਣੀ ਵੀ ਇਹੀ ਜੱਦੋਜਹਿਦ ਆ ਵੀ ਅਸੀਂ ਆਪਦੀਆਂ ਪਛਾਣਾਂ, ਆਪਦੇ ਫਲਸਫੇ, ਆਪਦਾ ਇਤਿਹਾਸ, ਸਾਡੇ ਸਿਧਾਂਤ, ਇਹ ਤੋਂ ਦੂਰ ਨਹੀਂ ਹੋਣਾ। ਉਹਨਾਂ ਦੀ ਇਹ ਆ ਵੀ ਅਸੀਂ ਤੁਹਾਨੂੰ ਦੱਸਦੇ ਆ ਫਲਸਫੇ ਕੀ ਆ, ਸਿਧਾਂਤ ਕੀ ਆ, ਜਾਂ ਸਿੱਖ ਕੀ ਆ, ਜਾਂ ਪੰਜਾਬੀ ਕੀ ਆ। ਸੋ ਜਦੋਂ ਅਸੀਂ ਇਕੱਤਰ ਹੁੰਦੇ ਆ, ਸਾਡੇ ਕੋਲੇ ਆਹੀ ਮੌਕਾ ਹੁੰਦਾ ਇਹਨਾਂ ਗੱਲਾਂ ਨੂੰ ਆਪਸ 'ਚ ਕਰਨ ਦਾ। ਨਹੀਂ ਤਾਂ ਅੱਖਾਂ ਤੇ ਪਰਦੇ ਜਿਹੜੇ ਪਏ ਹੋਏ ਆ, ਕਿਉਂਕਿ ਜਿਸ ਤਰ੍ਹਾਂ ਪੜ੍ਹਾਇਆ ਜਾਂਦਾ, ਜਿਸ ਤਰ੍ਹਾਂ ਦਾ ਮਾਹੌਲ ਆ, ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ, ਉਹ ਸਾਨੂੰ ਦੇਖਣ ਨਹੀਂ ਦਿੰਦਾ ਸੱਚਾਈ। ਉਹ ਝੂਠ ਸਿਰਜੀ ਜਾਂਦੇ ਆ ਤੇ ਕਿਤੇ ਨਾ ਕਿਤੇ ਅਸੀਂ ਉਹ ਝੂਠ ਨੂੰ ਮੰਨ ਕੇ ਉਸੇ ਤਰ੍ਹਾਂ ਜ਼ਿੰਦਗੀ ਆਪਦੀ ਬਤੀਤ ਕਰਨ ਲੱਗ ਜਾਂਦੇ ਆ। ਗੱਲਾਂ ਜਦੋਂ ਆਪਾਂ ਕਰਦੇ ਆ ਪੰਡਾਲ 'ਚ ਵੀ, ਇਹ ਦੋਵੇਂ ਪਾਸੇ ਹੋਣੀਆਂ ਚਾਹੀਦੀਆਂ। ਇਹ ਨਹੀਂ ਵੀ ਮੈਂ ਕੁਝ ਮੇਰੀ ਇੰਨੀ ਤਾਂ ਕੋਈ ਅਬਿਲਿਟੀ ਵੀ ਨਹੀਂ ਹੈ, ਕੁਝ ਬੋਲ ਕੇ ਚਲਾ ਗਿਆ ਤੇ ਤੁਸੀਂ ਸਾਰਿਆਂ ਨੇ ਸੁਣਿਆ, ਕੁਝ ਸਵਾਲ ਪੈਦਾ ਹੋ ਗਏ ਤੇ ਆਪਾਂ ਉਹਦੇ ਤੇ ਗੱਲਬਾਤ ਨਹੀਂ ਕੀਤੀ। ਐਕਚੁਅਲੀ 'ਚ ਇਹ ਦੋਵੇਂ ਪਾਸੇ ਆਦਾਨ ਪ੍ਰਦਾਨ ਹੋਣਾ ਚਾਹੀਦਾ, ਫਿਰ ਕੋਈ ਚੰਗੀ ਗੱਲ ਸਾਹਮਣੇ ਆਉਂਦੀ ਹੈ। ਬਾਈ ਜੀ ਨੇ ਇੱਕ ਹੋਰ ਗੱਲ ਕਹੀ ਸੀ ਵੀ ਮਨੁੱਖਤਾ ਦੀ ਸੇਵਾ ਕਰ ਰਹੇ ਆ। ਨਹੀਂ, ਮਨੁੱਖਤਾ ਦੀ ਸੇਵਾ ਤਾਂ ਸਿੱਖ ਕਰਦਾ ਹੀ ਆ, ਪਰ ਸਿੱਖਾਂ ਨੂੰ ਨਿਰਾਲੇ ਕਿਉਂ ਕਿਹਾ ਜਾਂਦਾ? ਕਿਉਂ ਕਿਹਾ ਜਾਂਦਾ ਅਸੀਂ ਨਿਰਾਲੇ ਆ? ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਨੁੱਖਤਾ ਤੱਕ ਸੀਮਿਤ ਨਹੀਂ ਆ, ਉਹ ਤਾਂ ਐਨੀਮਲ ਕਿੰਗਡਮ ਦੀ ਵੀ ਗੱਲ ਕਰਦੇ ਆ, ਉਹ ਤਾਂ ਵਾਤਾਵਰਨ ਤੇ ਬ੍ਰਹਮੰਡ ਦੀ ਗੱਲ ਕਰਦੇ ਆ। ਸੋ ਮਨੁੱਖਤਾ ਦਾ ਫਲਸਫਾ ਵੀ ਸਾਡੇ ਨਿਰਾਲੇਪਣ ਦੇ ਸਾਹਮਣੇ ਛੋਟਾ। ਅਸੀਂ ਇਹ ਨਹੀਂ ਕਿਸੇ ਤੇ ਵੀ ਆਪਦਾ ਗਲਬਾ ਨਹੀਂ ਪਾ ਰਹੇ, ਪਰ ਅਸੀਂ ਗੱਲ ਜਿਹੜੀ ਇਸ ਕਰਕੇ ਕਰ ਰਹੇ ਹਾਂ ਵੀ ਜਦੋਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਰਬੱਤ ਦਾ ਭਲਾ, ਹੁਣ ਕੀ ਫਲਸਫਾ ਇਹ? ਸਰਬੱਤ ਚ ਇਕੱਲੀ ਮਨੁੱਖਤਾ ਹੀ ਥੋੜੀ ਆਉਂਦੀ ਆ, ਸਰਬੱਤ ਚ ਤਾਂ ਇਹ ਕਿਸੇ ਨੇ ਨਹੀਂ ਦਿੱਤਾ। ਵੱਡੇ ਵੱਡੇ ਪੈਗੰਬਰ ਆਏ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਵੱਡੀਆਂ ਵੱਡੀਆਂ ਬੁੱਧੀਜੀਵੀ ਨੇ ਲਹਿਰਾਂ ਪੈਦਾ ਕੀਤੀਆਂ, ਕਿਸੇ ਨੇ ਨਹੀਂ ਕਿਹਾ ਵੀ ਸਰਬੱਤ ਦਾ ਭਲਾ। ਪਰ ਸਰਬੱਤ ਦੇ ਭਲੇ ਵਾਲੀ ਕੌਮ ਅੱਜ ਆਪ ਲੜ ਰਹੀ ਆ ਤੇ ਸਾਡੇ ਗਲਾਂ 'ਚ ਜੋ 150 ਸਾਲ ਦੀ ਗੁਲਾਮੀ ਪਈ ਆ, ਉਹਨੇ ਸਾਡੇ ਆ ਡੋਮੈਸਟੀਕੇਟਿਡ ਪ੍ਰੋਬਲਮਸ ਆ ਨਾ ਜਿਹੜੀਆਂ, ਵੀ ਸਾਡੇ ਆਪਸ 'ਚ ਟਕਰਾਅ ਹੋਣੇ, ਕਨਫਲਿਕਟਸ ਹੋਣੇ, ਕਨਫਿਊਜ਼ਨਸ ਪੈਦਾ ਹੋਣੀਆਂ, ਕੰਟਰਾਡਿਕਸ਼ਨਸ ਆਉਣੀਆਂ। ਸੌਰੀ, ਥੋੜੇ ਜਿਹੇ ਲਫ਼ਜ਼ ਵਿੱਚ ਮੈਂ ਕੋਸ਼ਿਸ਼ ਕਰਦਾ ਵੀ ਪੰਜਾਬੀ ਬੋਲਾਂ ਤਾਂ ਥੋੜੇ ਜਿਹੇ ਲਫ਼ਜ਼ ਵਿੱਚ ਆ ਜਾਂਦੇ ਆ ਉਹ ਵੀ ਇੱਕ ਦੂਜੇ ਦੇ ਟਕਰਾਅ ਚ ਆਉਣਾ, ਵੀ ਤੂੰ ਠੀਕ ਨਹੀਂ ਆ, ਤੂੰ ਠੀਕ ਆ, ਆਹ ਗੱਲ ਸਹੀ ਕਰ ਰਿਹਾ, ਫਲਾਨਾ ਠੀਕ ਨਹੀਂ ਆ, ਜਾਂ ਇਹ ਸਾਰੀਆਂ ਗੱਲਾਂ ਇਹ ਸਾਡੇ ਗਲਾਂ 'ਚ ਪਾਈਆਂ ਗਈਆਂ, ਕਿਉਂਕਿ ਜਦੋਂ ਤੱਕ ਸਾਡੇ ਕੋਲੇ ਆਪਦਾ ਕੋਈ ਸਟਰਕਚਰ ਨਹੀਂ ਆ, ਉਦੋਂ ਤੱਕ ਸਾਨੂੰ ਆਪਦਾ ਕੁਝ ਸਿਰਜਣਾ ਜਾਂ ਆਪਦੀ ਡੈਸਟਨੀ ਸਿਰਜਣੀ, ਉਹ ਤਾਂ ਪਾਲਿਸੀ ਸਿਰਜਦੀ ਹੁੰਦੀ ਹੈ ਨਾ। ਜੇ ਕੋਈ ਪਾਲਿਸੀ ਬਣੂ, ਪਾਲਿਸੀ ਦਿੱਲੀ ਤੋਂ ਬਣਦੀ ਆ। ਸਾਡੇ ਕੋਲੇ ਜੇ ਵੱਧ ਅਧਿਕਾਰਾਂ ਦੀ ਲੜਾਈ ਕਿੱਥੋਂ ਪੈਦਾ ਹੋਈ? ਵੀ ਜਦੋਂ ਤੱਕ ਸਾਡੇ ਕੋਲੇ ਸਾਡੀਆਂ ਕਿਸਮਤਾਂ ਘੜਨ ਦੇ ਅਧਿਕਾਰ ਹੀ ਨਹੀਂ ਹੋਣਗੇ, ਜੇ ਉਹ ਤੁਸੀਂ ਲਈ ਬੈਠੇ ਹੋ, ਉਦੋਂ ਤੱਕ ਫਿਰ ਅਸੀਂ ਇੱਥੋਂ ਦੇ ਮਸਲਿਆਂ ਨੂੰ ਨਜਿੱਠ ਹੀ ਨਹੀਂ ਸਕਦੇ। ਗੱਲ ਤਾਂ ਇੰਨੀ ਕੁ ਸੀ। ਇਹਨੂੰ ਕਦੇ ਇਹ ਕਹਿ ਦਿੰਦੇ ਆ ਇਹ ਕੱਟੜਵਾਦ ਆ, ਇਹ ਧਾਰਮਿਕ ਲੜਾਈ ਲੜਦੇ ਆ, ਵੀ ਧਰਮ ਹੀ ਤਾਂ ਸਾਨੂੰ ਸਭ ਕੁਝ ਸਿਖਾਉਂਦਾ। ਦਿੱਲੀ ਤੇ ਅਸੀਂ ਗਏ ਚੜ੍ਹ ਕੇ, ਕੋਈ ਦੁਕਾਨ ਲੁੱਟੀ ਹੋਵੇ, ਕਿਸੇ ਧੀ ਭੈਣ ਦੀ ਬਪੱਤੀ ਕੀਤੀ ਹੋਵੇ, ਕਿਸੇ ਹੋਰ ਤਰ੍ਹਾਂ ਦਾ ਉਲਾਂਭਾ ਲੈ ਕੇ ਆਏ ਹੋਈਏ ਅਸੀਂ? ਕੁਝ ਵੀ ਨਹੀਂ। ਤੇ ਜਦੋਂ ਇਹ ਚੜ੍ਹ ਕੇ ਆਉਂਦੇ ਆ, ਫਿਰ ਇਹ ਕੁਝ ਨਹੀਂ ਦੇਖਦੇ। ਇਹਨਾਂ ਨੇ ਆ ਕੇ ਸਿੱਧੀ ਗੋਲੀ ਵੀ ਮਾਰ ਦੇਣੀ ਆ। ਸਾਡੀਆਂ ਧੀਆਂ ਭੈਣਾਂ ਦੀ ਬਪੱਤੀ ਵੀ ਕੀਤੀ ਗਈ, ਸਭ ਕੁਝ ਝੱਲਿਆ ਅਸੀਂ, ਪਰ ਉਹ ਸਭ ਜਸਟੀਫਾਈਡ ਆ।
ਤੇ ਜੇ ਅਸੀਂ ਕੁਝ ਨਾ ਵੀ ਕਰੀਏ, ਕੱਲਾ ਇਹੀ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਲੜਾਈ ਲੜੀਏ, ਉਹ ਵੀ ਮਨਜ਼ੂਰ ਨਹੀਂ। ਤੁਸੀਂ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਸਾਨੂੰ ਬਚਾਓ, ਫਿਰ ਤੁਸੀਂ ਦੇਸ਼ ਭਗਤ ਹੋ। ਪਰ ਜੇ ਇਸ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਆਪਦੇ ਹੱਕ ਮੰਗੋਗੇ, ਫਿਰ ਤੁਸੀਂ ਅੱਤਵਾਦੀ ਹੋ, ਤੁਸੀਂ ਗੱਦਾਰ ਹੋ, ਹੋਰ ਬੜਾ ਕੁਛ, ਤੁਸੀਂ ਦਲਾਲ ਹੋ। ਸੋ ਮੈਂ ਤਾਂ ਬੜੇ ਸਰਟੀਫਿਕੇਟ ਮੇਰੇ ਕੋਲੇ ਪਏ ਆ, ਸਮੇਂ-ਸਮੇਂ ਤੇ ਵੰਡੇ ਗਏ ਤੇ ਉਹ ਮੇਰੀ ਝੋਲੀ 'ਚ ਵੀ ਪੈਂਦੇ ਰਹੇ। ਸੋ ਇਹੀ ਇੰਨੀਆਂ ਕੁ ਗੱਲਾਂ ਆਪਾਂ ਕਰਨੀਆਂ ਸੀ। ਮੇਰੇ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ। ਤੇ ਬਸ ਇੱਕ ਬੇਨਤੀ ਇਹੀ ਆ ਵੀ ਇਹਨਾਂ ਸ਼ਖਸੀਅਤਾਂ ਤੋਂ, ਸਿੰਘ ਸ਼ਹੀਦਾਂ ਤੋਂ, ਸਾਡੇ ਗੁਰੂ ਸਾਹਿਬ ਤੋਂ ਅਸੀਂ ਪ੍ਰੇਰਣਾ ਲੈਂਦੇ ਰਹੀਏ, ਫਿਰ ਨਹੀਂ ਅਸੀਂ ਡੋਲਦੇ, ਫਿਰ ਆਪੇ ਹੀ ਬਖਸ਼ਿਸ਼ਾਂ ਹੋ ਜਾਣਗੀਆਂ। ਕਿਉਂਕਿ ਤੁਸੀਂ ਵੇਖੋ, ਜਿੱਦੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਰਚ ਸੀ, ਕਿਸੇ ਨੇ ਸੋਚਿਆ ਨਹੀਂ ਸੀ ਵੀ ਇਸ ਤਰ੍ਹਾਂ ਪੰਥ ਖੜਾ ਹੋ ਜਾਊਗਾ। ਉਹ ਪੰਥ ਗੁਰੂ ਦੀ ਅਗਵਾਈ 'ਚ ਚੱਲ ਰਿਹਾ, ਕੋਈ ਲੀਡਰ ਨਹੀਂ ਹੈ। ਕਦੇ ਹੋਇਆ ਵੀ ਲੀਡਰ ਨਾ ਹੋਵੇ, ਕਿਸੇ ਦੀ ਕੋਈ ਮੋਰਲ ਅਥਾਰਟੀ ਨਾ ਹੋਵੇ ਉਹਨਾਂ ਤੇ, ਗੁਰੂ ਦੀ ਅਗਵਾਈ 'ਚ ਉਹ ਕਿਤੋਂ ਆਉਣ ਤੇ ਮੁੜ ਕੇ ਫਿਰ ਕਿੱਥੇ ਸਮਾ ਜਾਣ, ਇਹ ਉਹੀ ਜਾਣਦਾ। ਆਪਣੇ ਤਾਂ ਪੱਲੇ ਨਹੀਂ ਪੈਂਦੀਆਂ ਇਹ ਗੱਲਾਂ। ਔਰ ਫੇਰ ਕੋਈ ਲਾਂਭਾ ਨਹੀਂ। ਚੰਡੀਗੜ੍ਹ ਗਏ ਹਜ਼ਾਰਾਂ ਦੀ ਗਿਣਤੀ 'ਚ, ਉੱਥੋਂ ਵਾਪਸ ਆ ਗਏ। ਗਵਰਨਰ ਨੇ ਇਹ ਕਿਹਾ ਵੀ ਤੁਸੀਂ 25 ਸਾਲ ਤੋਂ ਉੱਤੋਂ ਵਾਲੇ ਜਿਹੜੇ ਤੁਹਾਡੇ ਬੰਦੀ ਸਿੰਘ ਆ, ਉਹਨਾਂ ਦੀ ਰਿਹਾਈ ਕਰਦੇ ਆ, ਤੁਸੀਂ ਲਿਖ ਕੇ ਦੇ ਦਿਓ। ਹੁਣ ਦੇਖਦੇ ਆ ਆਪਦੇ ਵਾਅਦਿਆਂ ਤੇ ਖੜਦੇ ਆ ਕਿ ਮੁੱਕਰਦੇ ਆ, ਉਹ ਵੀ ਦੇਖਾਂਗੇ। ਪਰ ਵਾਅਦਾ ਕਰਕੇ ਜਦੋਂ ਉਹਨਾਂ ਨੂੰ ਇਹ ਗੱਲ ਪੁੱਛੀ ਵੀ ਤੁਹਾਨੂੰ ਦੁਬਾਰਾ ਮਿਲੀਏ, ਕਹਿੰਦੇ ਕੀ ਲੋੜ ਆ, ਕਿ ਗਵਰਨਰ ਤੁਹਾਨੂੰ ਕਹਿ ਰਿਹਾ, ਬਸ ਹੋ ਜਾਣਾ। ਸੋ ਅਸੀਂ ਤਾਂ ਬੜੇ ਖੁਸ਼ ਹੋਏ, ਪਰ ਜ਼ਬਾਨੀ ਕਲਾਮੀ ਤਾਂ ਬੜੇ ਵਾਅਦੇ ਹੋਏ ਆ। ਸੋ ਦੇਖਦੇ ਆ, ਇਹ ਤਾਂ ਲਿਖ ਕੇ ਮੁੱਕਰੇ ਆ। ਸੋ ਅਸੀਂ ਵੇਸਲੇ ਵੀ ਨਹੀਂ ਹੋ ਸਕਦੇ। ਸੋ ਇਸ ਕਰਕੇ ਆਪਾਂ ਗੱਲਾਂ ਨੂੰ ਆਪਣੇ ਲਈ ਸਮਝਣਾ ਵੀ ਅਸੀਂ ਜਿਹੜੇ ਮਸਲਿਆਂ ਨਾਲ ਜੂਝੀ ਜਾਂਦੇ ਆ, ਸਾਡੇ ਗਲਾਂ 'ਚ ਪਾਏ ਗਏ ਆ, ਇਹ ਸਾਡੇ ਮਸਲੇ ਨਹੀਂ ਆ। ਸਾਨੂੰ ਇੱਥੇ ਆ ਕੇ ਵੀ ਤਿਰੰਗਾ ਮਾਰਚ, ਸ਼ਾਂਤੀ ਮਾਰਚ ਕੱਢਦੇ ਆ ਅਸੀਂ। ਜਿਹੜਾ ਨੈਸ਼ਨਲ ਕ੍ਰਾਈਮ ਬਿਊਰੋ ਆ, ਉਹ ਕਹਿੰਦਾ ਪੰਜਾਬ 'ਚ ਸਭ ਤੋਂ ਘੱਟ ਕ੍ਰਾਈਮ ਆ, ਫਿਰ ਸਾਡੇ ਕਾਹਦਾ ਸ਼ਾਂਤੀ ਮਾਰਚ ਕੱਢੀ ਜਾਂਦੇ ਆ ਤੁਸੀਂ? ਤੁਸੀਂ ਯੂਪੀ 'ਚ ਜਾ ਕੇ ਕੱਢੋ ਸ਼ਾਂਤੀ ਮਾਰਚ, ਦਿੱਲੀ 'ਚ ਕੱਢੋ ਜਿੱਥੇ ਇੰਨਾ ਕ੍ਰਾਈਮ ਆ। ਸਾਡੇ ਕੀ ਲੋੜ ਪਈ ਸ਼ਾਂਤੀ ਮਾਰਚ, ਤਿਰੰਗਾ ਲੈ ਕੇ ਸ਼ਾਂਤੀ ਮਾਰਚ ਕੱਢ ਰਹੇ ਹਾਂ ਅਸੀਂ? ਇਹ ਤਾਂ ਬਸ ਸਾਨੂੰ ਲਾ ਲੈਂਦੇ ਆ ਪਿੱਛੇ, ਅਸੀਂ ਅੰਦਰੋਂ ਭੋਲੇ ਆ, ਅਸੀਂ ਲੱਗ ਵੀ ਪੈਂਦੇ ਆ। ਜਦੋਂ ਨੂੰ ਸਾਡੇ ਗੱਲ ਸਮਝ ਆਉਂਦੀ ਆ, ਉਦੋਂ ਨੂੰ ਫਿਰ ਸਾਨੂੰ ਐਂ ਲੱਗਦਾ ਵੀ ਹੁਣ ਯਾਰ ਕੀ ਕਰੀਏ, ਕੋਈ ਗਾਂਹ ਨਹੀਂ ਸਾਹਮਣੇ ਖੜਾ ਹੁੰਦਾ, ਸਭ ਦਿੱਲੀ ਦੀ ਝੋਲੀ 'ਚ ਬੈਠੇ ਹੁੰਦੇ ਆ। ਸੋ ਕੋਈ ਨਹੀਂ, ਹੌਲੀ ਹੌਲੀ ਲੀਡਰਸ਼ਿਪ ਵੀ ਪੈਦਾ ਹੋਊ, ਲੀਡਰਸ਼ਿਪ ਇਵੋਲਵ ਵੀ ਹੋਊਗੀ। ਸਾਡੀਆਂ ਅਰਦਾਸਾਂ ਕਰਕੇ ਕੋਈ ਤਾਂ ਜਰਨੈਲ ਬੌੜੂਗਾ।
ਜਿਹੜਾ ਉਸ ਵੇਲੇ ਜਿਵੇਂ ਸੰਤਾਂ ਨੇ ਅਗਵਾਈ ਕੀਤੀ ਸੀ, ਅਗਵਾਈ ਕਰੂਗਾ। ਅਸੀਂ ਉਦੋਂ ਤੱਕ ਤਾਂ ਆਪਸ 'ਚ ਆਹ ਗੱਲਾਂ ਬਾਤਾਂ ਕਰਕੇ ਇੱਕ ਦੂਜੇ ਦੇ ਅੰਦਰ ਇਹ ਗੱਲ, ਇਹ ਜਜ਼ਬਾ ਪੈਦਾ ਰੱਖੀਏ ਵੀ ਇਹ ਲੜਾਈ ਲੜਦੇ ਰਹਿਣਾ ਚਾਹੀਦਾ ਸਾਨੂੰ, ਤੇ ਇਹ ਇਸੇ ਤਰ੍ਹਾਂ ਨਿਰੰਤਰ ਜਿਹੜਾ ਸੰਘਰਸ਼ ਆ ਜਾਰੀ ਰਹੇ। ਹੋਂਦ ਦੀ ਲੜਾਈ ਆ, ਪਛਾਣ ਦੀ ਲੜਾਈ ਆ, ਸੋ ਹਜੇ ਵੀ ਲੜ ਰਹੇ ਹਾਂ ਤੇ ਲੜਦੇ ਰਹਾਂਗੇ। ਮੇਰੇ ਵੱਲੋਂ ਪਿਆਰ ਸਤਿਕਾਰ ਇੱਕ ਵਾਰੀ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।